ਵਿੰਟਰ ਸੀਜ਼ਨ ਸਟਾਰਟ ਹੋ ਚੁੱਕਿਆ ਹੈ, ਨਾਲੇ ਵਿੰਟਰ ਸੀਜ਼ਨ ਦੇ ਨਾਲ ਨਾਲ ਵੈਡਿੰਗ ਸੀਜ਼ਨ ਵੀ ਸਟਾਰਟ ਹੋ ਚੁੱਕਿਆ ਹੈ। ਤੁਸੀਂ ਜਾਣਦੇ ਹੋ ਕਿ ਵਿੰਟਰ ਸੀਜ਼ਨ ਦੇ ਵਿੱਚ ਬਹੁਤ ਸਾਰੇ ਲੋਕੀ ਐਮਬ੍ਰੋਇਡਰੀ ਕਲੈਕਸ਼ਨ ਪਰਚੇਸ ਕਰਦੇ ਆ, ਕਾਫੀ ਸਾਰੇ ਲੋਕੀ ਸਿਆਲ ਵਾਸਤੇ ਪਸ਼ਮੀਨਾ ਲੈਂਦੇ ਆ, ਬਹੁਤ ਸਾਰੇ ਲੋਕੀ ਵੈਲਵਟ ਦੇ ਕਲੈਕਸ਼ਨ ਪਰਚੇਸ ਕਰਦੇ ਆ। ਅੱਜ ਆਪਾਂ ਲੈ ਕੇ ਆਏ ਸਪੈਸ਼ਲੀ ਵੈਲਵਟ ਵਾਲੇ ਕਲੈਕਸ਼ਨ, ਬਹੁਤ ਹੀ ਵਧੀਆ ਪ੍ਰੀਮੀਅਮ ਕੁਆਲਿਟੀ ਦਾ ਵੈਲਵਟ ਲੈ ਕੇ ਆ ਚੁੱਕੀ ਹਾਂ ਮੈਂ, ਜਿਹਦੇ ਵਿੱਚ ਮੈਂ ਤੁਹਾਨੂੰ ਦੋ ਤਰੀਕੇ ਦੇ ਸੂਟ ਦਿਖਾਉਣ ਵਾਲੀ ਹਾਂ। ਇੱਕ ਦਿਖਾਵਾਂਗੇ ਤੁਹਾਨੂੰ ਐਮਬ੍ਰੋਇਡਰੀ ਵਾਲੇ, ਦੂਜੇ ਦਿਖਾਵਾਂਗੇ ਤੁਹਾਨੂੰ ਡਿਜੀਟਲ ਪ੍ਰਿੰਟ ਦੇ ਨਾਲ ਥੋੜਾ ਮਾੜਾ ਜਿਹਾ ਵਰਕ ਵਾਲਾ ਕਲੈਕਸ਼ਨ। ਜੇ ਤੁਸੀਂ ਪਰਚੇਜ਼ਿੰਗ ਕਰਨੀ ਹੈ, ਆਪਣਾ ਬਿਜ਼ਨਸ ਸ਼ੁਰੂ ਕਰਨਾ ਹੈ ਜਾਂ ਬਿਜ਼ਨਸ ਦੇ ਵਿੱਚ ਐਡ ਔਨ ਕਰਨਾ ਹੈ ਕਲੈਕਸ਼ਨ, ਤਾਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ ਹੈ, ਕਿਉਂਕਿ ਇਹ ਕਲੈਕਸ਼ਨ ਤੁਹਾਡੀ ਸ਼ਾਪ ਦੇ ਵਿੱਚ ਜਦੋਂ ਵੀ ਤੁਸੀਂ ਰੱਖੋਗੇ ਨਾ, ਹੈਂਡ ਟੂ ਹੈਂਡ ਵਿਕ ਜਾਣਾ ਹੈ। ਇੰਨਾ ਜ਼ਿਆਦਾ ਸਾਡਾ ਮੋਸਟ ਡਿਮਾਂਡੇਬਲ ਕਲੈਕਸ਼ਨ ਹੈ। ਤੇ ਤੁਹਾਨੂੰ ਪਤਾ ਹੈ, ਇਹਦੀ ਮੈਂ ਇੱਕ ਪਹਿਲਾਂ ਵੀਡੀਓ ਪਾਈ ਸੀਗੀ, ਉਹ ਇੰਨੀ ਜ਼ਿਆਦਾ ਵਾਇਰਲ ਹੋਈ ਸੀ, ਇੰਨੀ ਜ਼ਿਆਦਾ ਵਾਇਰਲ ਹੋਈ ਸੀ ਕਿ ਮੈਨੂੰ ਉਹ ਵੀਡੀਓ 24 ਘੰਟੇ ਦੇ ਅੰਦਰ ਅੰਦਰ ਡਿਲੀਟ ਕਰਨੀ ਪਈ, ਕਿਉਂਕਿ ਸਟਾਕ ਮਤਲਬ ਇੰਨਾ ਜ਼ਿਆਦਾ ਸਟਾਕ ਨਹੀਂ ਹੋ ਸਕਿਆ ਸੀਗਾ। ਤੁਹਾਨੂੰ ਪਤਾ ਕਿੰਨੇ ਜ਼ਿਆਦਾ ਆਰਡਰ ਆਏ ਸੀ ਉਸ ਇੱਕ ਦਿਨ ਦੀ ਵੀਡੀਓ ਦੇ ਅੰਦਰ ਅੰਦਰ, 20,000 ਤੋਂ ਵੀ ਜ਼ਿਆਦਾ ਆਰਡਰ ਆਏ ਸੀ। ਤਾਂ ਮੈਨੂੰ ਲੱਗਿਆ ਸੀਗਾ ਹੁਣ ਹੋਰ ਆਰਡਰ ਆਣਗੇ ਆਣਗੇ, ਤਾਂ ਕਰਕੇ ਆਪਾਂ ਡਿਲੀਟ ਕਰਤੀ, ਬਟ ਹੁਣ ਰੀਸਟਾਕ ਕਰਾ ਲਿਆ ਆਪਾਂ ਨਵਾਂ ਡਿਜ਼ਾਈਨ, ਨਵਾਂ ਕਲੈਕਸ਼ਨ। ਉਸ ਤੋਂ ਇਲਾਵਾ ਆਪਾਂ ਪੈਟਰਨ ਬਣਾ ਕੇ ਲੈ ਕੇ ਆ ਚੁੱਕੇ ਹਾਂ। ਚਲੋ ਤੁਹਾਨੂੰ ਇਹ ਵਾਲੇ ਆਰਟੀਕਲ ਵੀ ਚੈੱਕ ਕਰਾਉਂਦੇ ਹਾਂ। ਹੁਣ ਦੇਖਦੇ ਹਾਂ ਕਿ ਕਿੰਨੇ ਜ਼ਿਆਦਾ ਲੋਕੀ ਇਹਨੂੰ ਪਰਚੇਜ਼ ਕਰਦੇ ਨੇ। ਸਤਿ ਸ਼੍ਰੀ ਅਕਾਲ ਜੀ, welcome back to our channel. ਕਿਵੇਂ ਤੁਸੀਂ ਸਾਰੇ? I hope ਤੁਸੀਂ ਸਾਰੇ ਵੈਲ ਐਂਡ ਗੁੱਡ, ਵਧੀਆ ਹੋਵੋਗੇ। ਤਾਂ ਲੋ ਜੀ ਮਿੱਤਰੋ, ਲੈ ਕੇ ਆ ਚੁੱਕੇ ਹਾਂ ਵੈਲਵਟ ਵਾਲੇ ਕਲੈਕਸ਼ਨ। ਇਹ ਉਹ ਨਵੇਂ ਡਿਜ਼ਾਈਨ ਪੈਟਰਨ ਨੇ ਵੈਲਵਟ ਦੇ ਵਿੱਚ, ਜਿਹੜੇ ਕਿ ਆਪਾਂ ਪਹਿਲਾਂ ਹੀ ਬਹੁਤ ਜ਼ਿਆਦਾ ਵੇਚ ਚੁੱਕੇ ਹਾਂ, ਬਹੁਤ ਜ਼ਿਆਦਾ, ਸਿਰਫ ਇੱਕ ਦਿਨ ਦੇ ਅੰਦਰ ਅੰਦਰ। ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀ ਕਿ 20,000 ਆਰਡਰ ਸਿਰਫ ਇੱਕ ਦਿਨ ਦੇ ਵਿੱਚ ਆਏ ਸੀਗੇ, ਤਾਂ ਮੈਨੂੰ ਉਹ ਵੀਡੀਓ ਡਿਲੀਟ ਕਰਨੀ ਪਈ ਸੀ। ਰੀਜ਼ਨ ਇਹੀ ਸੀਗਾ ਕਿ ਇੱਕ ਦਿਨ ਜਦੋਂ 20,000 ਆਰਡਰ ਆ ਰਹੇ ਨੇ ਤਾਂ ਦੂਜੇ ਦਿਨ ਕਿੰਨੇ ਜ਼ਿਆਦਾ ਆਣਗੇ, ਤੀਜੇ ਦਿਨ ਕਿੰਨੇ ਜ਼ਿਆਦਾ ਆਣਗੇ, ਤਾਂ ਇੰਨੀ ਜ਼ਿਆਦਾ ਮਤਲਬ ਪੋਸੀਬਲ ਨਹੀਂ ਹੈ। ਤੁਸੀਂ ਆਪ ਜਾਣਦੇ ਹੋ, ਕਿਉਂਕਿ ਹਰ ਇੱਕ ਡਿਜ਼ਾਈਨ ਪੈਟਰਨ ਦੇ ਲਿਮਿਟਿਡ ਸਟਾਕ ਬਣ ਕੇ ਆਉਂਦੇ ਆ। ਫਿਰ ਉਸ ਤੋਂ ਬਾਅਦ ਜਦੋਂ ਲੱਗਦਾ ਹੈ ਕਿ ਬਹੁਤ ਸਾਰੇ ਆਰਡਰ ਆ ਰਹੇ ਨੇ, ਤਾਂ ਹੀ ਆਪਾਂ ਉਹਨੂੰ ਰੀਸਟਾਕ ਕਰਾਉਂਦੇ ਆ। 10,000 ਪੀਸ, 5000 ਪੀਸ, 15,000 ਪੀਸ, ਮਤਲਬ ਬਥੇਰਾ ਹੁੰਦਾ ਹੈ। ਹੁਣ ਆਪਾਂ ਨਵਾਂ ਆਰਟੀਕਲ ਬਣਾ ਕੇ ਲੈ ਕੇ ਆਏ ਵੈਲਵਟ ਦੇ ਵਿੱਚ ਹੀ। ਦੋ ਤਰੀਕੇ ਦੇ ਪੈਟਰਨ ਲੈ ਕੇ ਆਏ, ਜਿਹਦੇ ਵਿੱਚ ਤਿੰਨ ਤਰ੍ਹਾਂ ਮੈਂ ਪੰਜ ਡਿਜ਼ਾਈਨ ਲੈ ਕੇ ਆਈ ਹਾਂ। ਦੋ ਫੈਬਰਿਕ ਨੇ ਆਪਣੇ ਕੋਲ, ਦੋਵੇਂ ਵੈਲਵਟ ਨੇ, ਦੋਵੇਂ ਵੈਲਵਟ, ਤੁਹਾਨੂੰ ਫਰਕ ਆਪੇ ਪਤਾ ਲੱਗ ਜੂਗਾ। ਤੇ ਜੇ ਤੁਸੀਂ ਇਸ ਡਿਜ਼ਾਈਨ ਨੂੰ ਪਰਚੇਜ਼ ਕਰਨਾ ਹੈ ਤਾਂ ਮੈਂ ਦੇਖਣਾ ਹੈ ਹੁਣ ਕਿ ਇਸ ਵੀਡੀਓ ਦੇ ਅਪਲੋਡ ਹੋਣ ਤੋਂ ਬਾਅਦ ਤੁਸੀਂ ਕਿੰਨੀ ਜ਼ਿਆਦਾ ਆਰਡਰ ਦੇ ਰਹੇ ਹੋ, 20,000 ਤੋਂ ਜ਼ਿਆਦਾ ਦੇ ਰਹੇ ਹੋ ਕਿ ਜਾਂ 20,000 ਹੀ ਦੇ ਰਹੇ ਹੋ। ਉਦੋਂ ਘੱਟ ਨਾ ਕਰਿਓ, ਹਾਂ, 20,000 ਪਲੱਸ ਹੋਣੇ ਚਾਹੀਦੇ ਆ ਹੁਣ ਆਰਡਰ। ਮੈਂ ਵੇਟ ਕਰਾਂਗੀ। ਤਾਂ ਚਲੋ ਫਿਰ ਆਰਟੀਕਲ ਚੈੱਕ ਕਰਾ ਦੇਣੇ ਆ ਤੁਹਾਨੂੰ। ਫਰਸਟ ਆਰਟੀਕਲ ਆਪਾਂ ਇੱਥੇ ਦੇਖਾਂਗੇ, ਬਹੁਤ ਹੀ ਪਿਆਰਾ ਜਿਹਾ ਆਹ ਵਾਲਾ ਆਰਟੀਕਲ ਚੈੱਕ ਕਰੋ ਜੀ। ਬੁਟੀਕ ਵਾਸਤੇ ਹੀ ਵਧੀਆ ਰਹਿਣ ਵਾਲਾ। ਜੇਕਰ ਤੁਹਾਨੂੰ ਬੁਟੀਕ ਕਰਨਾ ਹੈ ਤਾਂ ਵੀ ਤੁਸੀਂ ਆਰਟੀਕਲ ਪਰਚੇਸ ਕਰ ਸਕਦੇ ਹੋ। ਜੇ ਤੁਹਾਡੀ ਸ਼ਾਪ ਹੈ ਤਾਂ ਬੈਸਟ ਰਹਿਣ ਵਾਲਾ ਹੈ, ਤੁਸੀਂ ਆਪਣੇ ਸ਼ਾਪ ਵਾਸਤੇ ਵੀ ਲੈ ਸਕਦੇ ਹੋ। ਡਿਜ਼ਾਈਨ ਚੈੱਕ ਕਰੋਗੇ, ਬਹੁਤ ਹੀ ਪ੍ਰੀਟੀ ਡਿਜ਼ਾਈਨ ਆ ਜਾਊਗਾ ਇਹਦਾ। ਨੈਕ ਪੈਟਰਨ ਚੈੱਕ ਕਰ ਸਕਦੇ ਹੋ, ਕਾਫੀ ਸੋਹਣਾ ਜਿਹਾ ਨੈਕ ਪੈਟਰਨ ਆਉਣ ਵਾਲਾ ਹੈ। ਆਹ ਦੇਖੋ ਕਿੰਨਾ ਪਿਆਰਾ ਲੁੱਕ ਹੈ ਇਹਦਾ, ਤੇ ਪ੍ਰਿੰਟ ਵੀ ਬਹੁਤ ਸੋਹਣਾ ਹੈ, ਡਿਜੀਟਲ ਪ੍ਰਿੰਟ ਦਾ ਆਰਟੀਕਲ ਹੈ। ਨਾਲੇ ਇਹਦੇ ਵਿੱਚ ਤੁਹਾਨੂੰ ਇਹਦੇ ਜ਼ਰੀ ਵਰਕ ਦਾ ਡਿਜ਼ਾਈਨ ਮਿਲ ਜਾਂਦਾ ਹੈ, ਟੱਚ ਅਪ ਬਹੁਤ ਪਿਆਰਾ ਦਿੱਤਾ ਗਿਆ ਹੈ। ਜੇ ਇਹਦੇ ਸ਼ਾਲ ਦੀ ਗੱਲ ਕਰੀਏ ਤਾਂ ਆਹ ਚੈੱਕ ਕਰੋ, ਇਹਦਾ ਸ਼ਾਲ ਤੁਸੀਂ ਦੇਖ ਸਕਦੇ ਹੋ, ਕਾਫੀ ਪ੍ਰੀਟੀ ਜਿਹਾ ਸ਼ਾਲ ਮਿਲੂਗਾ ਤੁਹਾਨੂੰ। ਸ਼ਾਲ ਦੀ ਲੈਂਥ ਵਿਡਥ ਤੁਹਾਨੂੰ ਪ੍ਰੋਪਰ ਮਿਲ ਜਾਂਦੀ ਹੈ ਤੇ ਡਿਜ਼ਾਈਨ ਪੈਟਰਨ ਇਹਦਾ ਵੀ ਬਹੁਤ ਹੀ ਜ਼ਿਆਦਾ ਘੈਂਟ ਹੈ। ਆ ਚੈੱਕ ਕਰੋ, ਫੈਬਰਿਕ ਇੱਕਦਮ ਸਮੂਥ ਹੈ, ਸੌਫਟ ਮਟੀਰੀਅਲ ਹੈ, ਕਿਉਂਕਿ ਵੈਲਵੇਟ ਦਾ ਫੈਬਰਿਕ ਹੈ। ਇਹਦੇ ਵਿੱਚ ਤੁਹਾਨੂੰ ਸੈੱਟ ਮਿਲੂਗਾ, ਸਿੰਗਲ ਪੀਸ ਨਹੀਂ ਮਿਲਦਾ। ਜੇਕਰ ਸੈੱਟ ਜਾਣਨਾ ਹੈ, ਉਹਦੇ ਕਲਰ ਚਾਰਟ ਦੇਖਣੇ, ਤਾਂ ਮੈਂ ਪਹਿਲਾਂ ਹੀ ਦੱਸਦਾ ਕਿ 4 ਪੀਸ ਦਾ ਸੈੱਟ ਆਊਗਾ, ਚਾਰ ਡਾਰਕ ਕਲਰ ਹੀ ਆਣਗੇ ਤੇ ਉਹ ਤੁਸੀਂ ਚੈੱਕ ਕਰ ਸਕਦੇ ਹੋ। ਪ੍ਰਾਈਸ ਜਾਣਨ ਵਾਸਤੇ ਮੈਂ ਤੁਹਾਨੂੰ ਚਲੋ ਦੱਸ ਹੀ ਦਿੰਨੀ ਆ, ਆਪਣੇ ਕੋਲ ਇਸ ਤਰ੍ਹਾਂ ਦੇ ਕਲੈਕਸ਼ਨ ਤੁਹਾਨੂੰ ਮਿਲ ਰਹੇ ਨੇ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਵਿੱਚ। ਉਹ ਦੱਸਾਂਗੇ ਤੁਹਾਨੂੰ, ਪ੍ਰਾਈਸ ਵੀ ਦੱਸਾਂਗੇ, ਟੈਨਸ਼ਨ ਨਾ ਲਿਓ। ਇਹਦੇ ਵਿੱਚ ਟੈਗ ਨਹੀਂ ਲੱਗਿਆ ਹੋਇਆ, ਉਹ ਦੂਜੇ ਵਾਲੇ ਉਹਦੇ ਵਿੱਚ ਟੈਗ ਹੋਊਗਾ, ਔਰ ਪ੍ਰਾਈਸ ਵੀ ਦੱਸ ਦਾਂਗੇ ਲਾਸਟ 'ਚ। ਆਹ ਦੇਖੋ, ਇੱਕ ਹੋਰ ਆਰਟੀਕਲ ਚੈੱਕ ਕਰੋ, ਇਹਦਾ ਡਿਜ਼ਾਈਨ ਚੈੱਕ ਕਰੋ, ਨੈਕ ਪੈਟਰਨ ਦੇਖੋ, ਕਲਰ ਕੰਬੀਨੇਸ਼ਨ ਦੇਖੋ, ਡਬਲ ਸ਼ੇਡਡ ਕਲਰ ਆਊਗਾ। ਆਹ ਪੈਟਰਨ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਜਿਹਾ ਪੈਟਰਨ ਹੈ। ਥੱਲੇ ਤੁਹਾਨੂੰ ਕਾਫੀ ਸੋਹਣਾ ਜਿਹਾ ਸਿਰੋਸਕੀ ਡਾਇਮੰਡ ਦਾ ਵਰਕ ਮਿਲ ਜਾਂਦਾ ਹੈ। ਨਾਲੇ ਆਹ ਦੇਖੋਗੇ ਤਾਂ ਬਾਰਡਰ ਵੀ ਬਹੁਤ ਜ਼ਿਆਦਾ ਘੈਂਟ ਦਿੱਤਾ ਗਿਆ ਹੈ। ਫੈਬਰਿਕ ਕੁਆਲਿਟੀ ਬਹੁਤ ਵਧੀਆ ਹੈ। ਸਲੀਵਸ ਤੇ ਵੀ ਵਰਕ ਆਊਗਾ, ਨਾਲੇ ਇਹਦੇ ਬੈਕ ਪਾਰਟ ਤੇ ਵੀ ਵਰਕ ਆਊਗਾ, ਮਤਲਬ ਦੋਵੇਂ ਪਾਸੇ ਤੁਹਾਨੂੰ ਪ੍ਰਿੰਟ ਮਿਲਣ ਵਾਲਾ ਹੈ, ਤਾਂ ਉਹ ਟੈਨਸ਼ਨ ਨਹੀਂ ਲੈਣੀ ਹੈ ਤੁਹਾਨੂੰ। ਫੁੱਲ ਹੈਵੀ ਡਰੈਸ ਮਟੀਰੀਅਲ ਆ ਜਾਂਦਾ ਹੈ ਇਹ ਵੈਲਵੇਟ ਦੇ ਅੰਦਰ। ਆਹ ਚੈੱਕ ਕਰੋ ਇਹਦਾ ਸ਼ਾਲ, ਆ ਦੇਖੋ ਕਿੰਨਾ ਪਿਆਰਾ ਸੋਹਣਾ ਖੁੱਲਾ ਡੁੱਲਾ ਸ਼ਾਲ ਮਿਲ ਜਾਂਦਾ ਹੈ ਤੁਹਾਨੂੰ। ਤੇ ਇਹਦਾ ਵੀ ਪ੍ਰਿੰਟ ਚੈੱਕ ਕਰੋਗੇ ਨਾ, ਬਹੁਤ ਵਧੀਆ ਹੈ। ਫੋਰ ਸਾਈਡ ਬਾਰਡਰ ਦਾ ਪ੍ਰਿੰਟ ਦਿੱਤਾ ਗਿਆ ਹੈ, ਫਲੋਰਲ ਪ੍ਰਿੰਟ ਦਾ ਡਿਜ਼ਾਈਨ ਹੈਗਾ, ਉਹ ਵੀ ਤੁਸੀਂ ਦੇਖ ਰਹੇ ਹੋ ਨਾ, ਕਿੰਨਾ ਸੋਹਣਾ ਤੇ ਅਟਰੈਕਟਿਵ ਲੱਗ ਰਿਹਾ ਹੈ। ਇਹਦਾ ਵੀ ਤੁਹਾਨੂੰ 4 ਪੀਸ ਦਾ ਸੈੱਟ ਮਿਲੂਗਾ, ਸਿੰਗਲ ਤੁਹਾਨੂੰ ਇਹ ਵੀ ਨਹੀਂ ਮਿਲਦਾ। ਜੇ ਤੁਹਾਨੂੰ ਇਹ ਵਾਲਾ ਲੈਣਾ ਹੈ ਤਾਂ ਤੁਸੀਂ ਇਹ ਵੀ ਲੈ ਸਕਦੇ ਹੋ। ਚਲੋ ਇੱਕ ਹੋਰ ਦਿਖਾ ਦਿੰਨੇ ਆ ਤੁਹਾਨੂੰ, ਪਰ ਇੱਕ ਗੱਲ ਦਾ ਧਿਆਨ ਰੱਖਿਓ, ਆਰਡਰ ਛੇਤੀ ਪਲੇਸ ਕਰ ਲਿਓ, ਕਿਤੇ ਇਹ ਨਾ ਹੋਣ ਕਿ ਬਾਅਦ 'ਚ ਆਪਾਂ ਨੂੰ ਇਹ ਵੀਡੀਓ ਡਿਲੀਟ ਕਰਨੀ ਪਵੇ। ਇਹ ਕੰਮ ਨਹੀਂ ਕਰਨਾ। ਆਰਡਰ ਪਲੇਸ ਕਰ ਲਿਓ ਵੀਡੀਓ ਦੇਖਦੇ, ਕਿਉਂਕਿ ਰੇਂਜ ਬਹੁਤ ਘੱਟ ਮਿਲ ਰਹੀ ਹੈ ਤੁਹਾਨੂੰ। ਆਪਣੇ ਕੋਲ ਓਨਲੀ 399 ਤੋਂ ਕਲੈਕਸ਼ਨ ਸ਼ੁਰੂ ਹੋ ਰਿਹਾ ਹੈ। ਜੀ ਹਾਂ, ਵਿੰਟਰ ਕਲੈਕਸ਼ਨ ਸੂਟ ਮਟੀਰੀਅਲ ਦਾ ਓਨਲੀ 399 ਰੁਪਏ ਸਟਾਰਟਿੰਗ ਹੈ। ਫੇਰ ਕਹਿ ਰਹੀ ਹਾਂ, 399 ਰੁਪਏ ਸਟਾਰਟਿੰਗ ਹੈ। ਉਸ ਤੋਂ ਬਾਅਦ ਤੁਹਾਨੂੰ ਹਰ ਇੱਕ ਰੇਂਜ ਮਿਲ ਜਾਂਦੀ ਹੈ। ਇਹੋ ਜਿਹੇ ਕਲੈਕਸ਼ਨ ਤੁਹਾਨੂੰ 500 700 ਰੁਪਏ ਦੀ ਰੇਂਜ ਦੇ ਅੰਦਰ ਮਿਲ ਜਾਣਗੇ। ਚਲੋ ਇੱਕ ਆਹ ਵਾਲਾ ਆਰਟੀਕਲ ਦੇਖੋ, ਹੋਰ ਬਹੁਤ ਹੀ ਘੈਂਟ ਆਰਟੀਕਲ ਹੈ। ਡਿਜ਼ਾਈਨ ਚੈੱਕ ਕਰ ਸਕਦੇ ਹੋ, ਕਾਫੀ ਸੋਹਣਾ ਜਿਹਾ ਮਿਲ ਜਾਂਦਾ ਹੈ। ਪੈਟਰਨ ਦੇਖ ਰਹੇ ਹੋ, ਬਹੁਤ ਹੀ ਜ਼ਿਆਦਾ ਪ੍ਰੀਟੀ ਹੈ, ਵੈਲਵੇਟ ਕਲੈਕਸ਼ਨ ਹੈ। ਨਾਲੇ ਇਹਦਾ ਡਿਜ਼ਾਈਨ ਵੱਖੋ ਵੱਖ ਹੈ। ਜਿਹੜਾ ਪਹਿਲਾਂ ਦੇਖਿਆ ਸੀਗਾ ਉਹ ਡਬਲ ਸ਼ੇਡ ਸੀਗਾ, ਇਹ ਸਿੰਗਲ ਦੇ ਵਿੱਚ ਹੈ। ਪ੍ਰਿੰਟ ਦੇਖ ਸਕਦੇ ਹੋ ਕਿੰਨਾ ਪਿਆਰਾ ਹੈ। ਇਹਦੇ ਬੈਕ ਪਾਰਟ ਤੇ ਵੀ ਤੁਹਾਨੂੰ ਪ੍ਰਿੰਟ ਮਿਲੂਗਾ ਤੇ ਸਲੀਵਸ ਤੇ ਵੀ ਮਿਲ ਜਾਂਦਾ ਹੈ। ਚਲੋ ਇਹਦਾ ਵੀ ਤੁਹਾਨੂੰ ਮੈਂ ਸ਼ਾਲ ਓਪਨ ਕਰਕੇ ਦਿਖਾ ਦਿੰਨੀ ਆ। ਇਹਦਾ ਸ਼ਾਲ ਦਾ ਡਿਜ਼ਾਈਨ ਚੈੱਕ ਕਰੋ, ਕਿੰਨਾ ਪਿਆਰਾ ਡਿਜ਼ਾਈਨ ਹੈ ਇਹਦੇ ਸ਼ਾਲ ਦਾ, ਬਹੁਤ ਹੀ ਸੋਹਣਾ ਜਿਹਾ ਡਿਜ਼ਾਈਨ ਆ ਜਾਊਗਾ। ਪੈਟਰਨ ਬਹੁਤ ਪ੍ਰੀਟੀ ਲੱਗ ਰਿਹਾ ਹੈ। ਇਹਦਾ ਕਲਰ ਵੀ ਬਹੁਤ ਜ਼ਿਆਦਾ ਸੋਹਣਾ ਹੈ, ਘੈਂਟ ਕਲੈਕਸ਼ਨ ਹੈ, ਡਿਜ਼ਾਈਨ ਪੈਟਰਨ ਬਹੁਤ ਪ੍ਰੀਟੀ ਹੈ। ਜੇ ਤੁਹਾਨੂੰ ਇਹ ਵਾਲਾ ਪਸੰਦ ਆ ਰਿਹਾ ਤਾਂ ਸਕਰੀਨਸ਼ਾਟ ਲੈ ਲਓ, ਸਕਰੀਨ ਤੇ ਨੰਬਰ ਮੈਂਸ਼ਨ ਕੀਤਾ ਹੋਇਆ ਹੈ। ਛੇਤੀ ਕਰੋ, ਭੇਜੋ ਤੇ ਪਰਚੇਜ਼ ਕਰੋ। ਹੁਣ ਆਪਾਂ ਦੇਖਾਂਗੇ ਦੂਜਾ ਵੈਲਵੇਟ ਵਾਲੇ ਕਲੈਕਸ਼ਨ। ਇਹ ਆਪਾਂ ਪਹਿਲਾ ਜਿਹੜਾ ਫੈਬਰਿਕ ਸੀਗਾ ਉਹਦਾ ਕੰਪਲੀਟ ਹੋ ਚੁੱਕਿਆ ਹੈ ਕਲੈਕਸ਼ਨ, ਹੁਣ ਦੂਜੇ ਦੀ ਵਾਰੀ ਹੈ। ਇਹ ਦੇਖੋ, ਇਹ ਤਾਂ ਜੰਮਾ ਉਹ ਆਪਾਂ ਕਹਿੰਦੇ ਮਖਮਲ, ਹਾਂਜੀ ਉਹੀ ਆ, ਬਿਲਕੁਲ ਸੌਫਟ ਮਟੀਰੀਅਲ ਆ, ਇੱਕਦਮ ਸੌਫਟ ਮਟੀਰੀਅਲ ਆ। ਆਹ ਦੇਖ ਸਕਦੇ ਹੋ ਕਿੰਨਾ ਪਿਆਰਾ, ਕਿੰਨਾ ਸੌਫਟ ਹੈ, ਨਾ ਸਵੀਟ ਜਿਹਾ ਲੱਗ ਰਿਹਾ ਨਾ, ਬਹੁਤ ਪ੍ਰੀਟੀ ਆ। ਤੇ ਜਦੋਂ ਕੋਈ ਕੁੜੀ ਪਾਊਗੀ ਨਾ, ਸੋਹਣੀ ਬਹੁਤ ਲੱਗੂ, ਸੱਚੀ ਘੈਂਟ ਲੱਗੂ। ਆਹ ਦੇਖੋ, ਇਹਦਾ ਡਿਜ਼ਾਈਨ ਚੈੱਕ ਕਰੋ, ਸਭ ਤੋਂ ਪਹਿਲਾਂ ਤੁਸੀਂ ਇਹਦਾ ਪੈਟਰਨ ਦੇਖ ਲਓ, ਵੀ ਨੈਕ ਪੈਟਰਨ ਦਿੱਤਾ ਗਿਆ ਹੈ। ਇਹਦੇ ਵਿੱਚ ਵੀ ਤੁਹਾਨੂੰ ਚਾਰ ਪੀਸਸ ਮਿਲਣਗੇ, ਚਾਰ ਡਾਰਕ ਕਲਰ ਆ ਜਾਣਗੇ ਤੇ ਡਾਰਕ ਕਲਰ ਦੇ ਵਿੱਚ ਤੁਹਾਨੂੰ ਇੱਕ ਚੀਜ਼ ਕਲੀਅਰ ਕਰਾਂ ਕਿ ਚਾਰ ਡਿਫਰੈਂਟ ਡਿਜ਼ਾਈਨ ਆਣਗੇ। ਜਿਵੇਂ ਇਹਦਾ ਨੈਕ ਪੈਟਰਨ ਦੇਖ ਰਹੇ ਹੋ, ਦੂਜੇ ਦਾ ਨੈਕ ਪੈਟਰਨ ਦੂਜਾ ਆਊਗਾ। ਥੱਲੇ ਬਾਰਡਰ ਮਿਲ ਜਾਂਦਾ ਤੁਹਾਨੂੰ, ਬਾਰਡਰ ਵੀ ਚੈੱਕ ਕਰ ਸਕਦੇ ਹੋ, ਕਾਫੀ ਪਿਆਰਾ ਬਾਰਡਰ ਦਿੱਤਾ ਗਿਆ ਹੈ। ਨਾਲੇ ਇਹਦਾ ਜਿਹੜਾ ਬਾਟਮ ਹੈ, ਬਾਟਮ ਤੇ ਵੀ ਵਰਕ ਮਿਲੂਗਾ। ਆਹ ਦੇਖੋ, ਇਹ ਬਾਟਮ ਹੈਗਾ, ਬਾਟਮ ਤੇ ਵੀ ਲੈਸ ਬਾਰਡਰ ਲੱਗੀ ਹੋਈ ਆ। ਇਹਦੇ ਬਾਟਮ ਤੇ ਵੀ ਤੁਹਾਨੂੰ ਵਰਕ ਮਿਲ ਜਾਂਦਾ ਹੈ ਤੇ ਇਹਦੇ ਬਾਟਮ ਦਾ ਡਿਜ਼ਾਈਨ ਤੁਸੀਂ ਚੈੱਕ ਕਰ ਸਕਦੇ ਹੋ, ਕਾਫੀ ਪਿਆਰਾ ਜਿਹਾ ਹੈ। ਜੇ ਇਹਦੇ ਦੁਪੱਟੇ ਦੀ ਮੈਂ ਗੱਲ ਕਰਾਂ ਤਾਂ ਦੁਪੱਟਾ ਚੈੱਕ ਕਰੋ, ਕਾਫੀ ਸੋਹਣਾ ਜਿਹਾ ਦੁਪੱਟਾ ਮਿਲੂਗਾ ਤੁਹਾਨੂੰ। ਫੁੱਲ ਸਟੈਂਡਰਡ ਸਾਈਜ਼ ਦਾ ਦੁਪੱਟਾ ਹੈ, ਪੂਰੇ ਦੁਪੱਟੇ ਤੇ ਕਢਾਈ ਮਿਲ ਜਾਂਦੀ ਹੈ। ਨਾਲੇ ਬਾਰਡਰ ਦੇਖ ਰਹੇ ਹੋ, ਕਿੰਨਾ ਪਿਆਰਾ ਬਾਰਡਰ ਮਿਲੂਗਾ ਤੁਹਾਨੂੰ ਦੇਖਣ ਨੂੰ, ਬਹੁਤ ਹੀ ਸੋਹਣਾ ਜਿਹਾ ਡਿਜ਼ਾਈਨ ਹੈ ਇਹਦਾ। ਨਾਲੇ ਇੰਨਾ ਪਿਆਰਾ ਆਰਟੀਕਲ ਸੱਚੀ ਮੈਂ ਆਪ ਨਹੀਂ ਦੇਖਿਆ ਕਿਤੇ। ਆਹ ਦੇਖੋ, ਜੇ ਗੁਰੂ ਘਰ ਜਾਣਾ ਹੋਵੇ ਨਾ ਤਾਂ ਫਿਰ ਇਸ ਤਰ੍ਹਾਂ ਦੇ ਆਰਟੀਕਲ ਬਹੁਤ ਸੋਹਣੇ ਲੱਗਦੇ ਆ ਤੇ ਕੰਫਰਟੇਬਲ ਫੈਬਰਿਕ ਆ, ਕਿਉਂਕਿ ਵੈਲਵੇਟ ਹੈਗਾ ਤੇ ਸਮੂਥ ਵੈਲਵੇਟ ਹੈ, ਕਿਉਂਕਿ ਆਪਾਂ ਕੁਆਲਿਟੀ ਵਾਈਜ਼ ਕਦੇ ਵੀ ਕੋਈ ਕੰਪਰੋਮਾਈਜ਼ ਨਹੀਂ ਕਰਦੇ। ਆਪਣੇ ਕੋਲ ਹਰ ਇੱਕ ਕਲੈਕਸ਼ਨ ਤੁਹਾਨੂੰ ਪ੍ਰੀਮੀਅਮ ਕੁਆਲਿਟੀ ਦਾ ਮਿਲਦਾ ਹੈ ਤੇ ਸੌਫਟ ਐਂਡ ਸਵੀਟ ਮਿਲਦਾ ਹੈ ਤੇ ਰੇਂਜ ਬਹੁਤ ਘੱਟ ਹੈ, ਜੈਨੂਇਨ ਪ੍ਰਾਈਸ ਹੈ। ਤੇ ਇਸ ਤਰ੍ਹਾਂ ਦੇ ਕਲੈਕਸ਼ਨ ਆਪਣੇ ਇੱਥੇ ਮਿਲਦੇ ਆ 5-10 ਹਜ਼ਾਰ ਰੁਪਏ ਦੀ ਰੇਂਜ ਦੇ ਅੰਦਰ। ਤੇ ਜੇ ਆਪਾਂ ਬੁਟੀਕ ਵਾਲੇ ਕੋਲ ਚਲੇ ਗਏ, ਮੈਂ ਕਹਿ ਰਹੀ ਹਾਂ 50,000 ਕਿਤੇ ਜਾਣਦੇ ਹੀ ਨਹੀਂ, ਸੱਚੀ ਨਹੀਂ ਜਾਣ ਦਿੰਦੇ ਉਹ। 20-25 ਹਜ਼ਾਰ ਦਾ ਇੱਕੋ ਇੱਕੋ ਸੂਟ ਦਿੰਦੇ ਆ ਕੱਲਾ ਕੱਲਾ। ਤੇ ਫਿਰ ਹੁਣ ਕਰਨਾ ਕੀ ਹੈ? ਲੈ ਕੇ ਜਾਣਾ ਹੈ ਤੇ ਮਸਤ ਸਟਿਚ ਕਰਾਉਣਾ ਹੈ ਤੇ ਪਾ ਲੈਣਾ ਹੈ। ਸੂਟ ਬਹੁਤ ਸੋਹਣਾ ਹੈ। ਚਲੋ ਫਿਰ ਹੁਣ ਇੱਕ ਹੋਰ ਆਰਟੀਕਲ ਦਿਖਾਉਂਦੇ ਹਾਂ, ਕਿਉਂਕਿ ਤੁਸੀਂ ਸਾਰੇ ਜਾਣਦੇ ਹੋ ਕਿ ਅੱਗੇ ਲੋਹੜੀ ਫੈਸਟੀਵਲ ਆਉਣ ਵਾਲਾ ਹੈ ਤੇ ਉਹਦੇ ਕਰਕੇ ਤੁਹਾਨੂੰ ਇਸ ਤਰ੍ਹਾਂ ਦੇ ਕਲੈਕਸ਼ਨ ਜ਼ਰੂਰ ਪਰਚੇਸ ਕਰਨੇ ਆ। ਉਹਦੇ ਵਿੱਚ ਸਭ ਤੋਂ ਜ਼ਿਆਦਾ ਇਸ ਤਰ੍ਹਾਂ ਦੇ ਆਰਟੀਕਲ ਚੱਲਣਗੇ, ਕਿਉਂਕਿ ਲੋਹੜੀ ਆਉਣ ਵਾਲੀ ਜਨਵਰੀ ਦੇ ਵਿੱਚ। ਤੁਸੀਂ ਸਾਰੇ ਜਾਣਦੇ ਹੋ 13 ਜਨਵਰੀ ਨੂੰ ਆਪਣਾ ਫੈਸਟੀਵਲ ਹੈ ਤੇ ਉਦੋਂ ਵਿੰਟਰ ਹੀ ਹੁੰਦਾ ਹੈ ਤੇ ਵਿੰਟਰ ਦੇ ਵਿੱਚ ਆਪਾਂ ਇਸ ਤਰ੍ਹਾਂ ਦੇ ਹੈਵੀ ਕਲੈਕਸ਼ਨ ਹੀ ਪਾਉਂਦੇ ਆ। ਤਾਂ ਤੁਸੀਂ ਆਹ ਵਾਲਾ ਆਰਟੀਕਲ ਲੈ ਸਕਦੇ ਹੋ। ਇਸ ਤੋਂ ਇਲਾਵਾ ਇੱਕ ਹੋਰ ਕਲਰ ਲੈ ਕੇ ਆਈ ਹਾਂ ਮੈਂ, ਉਹਦਾ ਡਿਜ਼ਾਈਨ ਵੀ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ, ਉਹ ਵੀ ਬਹੁਤ ਪ੍ਰੀਟੀ ਹੈ। ਇਹ ਕਲਰ ਵੀ ਮੈਨੂੰ ਬਹੁਤ ਸੋਹਣਾ ਲੱਗਿਆ। ਜੇ ਬ੍ਰਾਈਟ ਕਲਰ ਹੋਊਗਾ ਕਿਸੇ ਕੁੜੀ ਦਾ, ਕਿਸੇ ਲੇਡੀਜ਼ ਦਾ, ਤਾਂ ਬਹੁਤ ਘੈਂਟ ਲੱਗੂ। ਇਹ ਕਲਰ ਦੇ ਵੀ ਤੁਸੀਂ ਆਰਡਰ ਲੈ ਸਕਦੇ ਹੋ। ਤਾਂ ਚੈੱਕ ਕਰੋ ਫਿਰ ਤੁਸੀਂ ਆਹ ਵਾਲਾ ਆਰਟੀਕਲ ਵੀ, ਆਹ ਕਲੈਕਸ਼ਨ ਦੇਖੋ, ਇਹਦਾ ਡਿਜ਼ਾਈਨ ਚੈੱਕ ਕਰੋ ਕਿੰਨਾ ਪਿਆਰਾ ਹੈ। ਅਜਮੀਰਾ ਫੈਸ਼ਨ ਦੇ ਬ੍ਰਾਂਡਡ ਕਲੈਕਸ਼ਨ ਨੇ, ਵੀ ਨੈਕ ਪੈਟਰਨ ਦਿੱਤਾ ਗਿਆ ਹੈ, ਜ਼ਰੀ ਵਰਕ ਹੈ, ਨਾਲੇ ਪੈਟਰਨ ਬਹੁਤ ਹੀ ਜ਼ਿਆਦਾ ਸੋਹਣਾ ਹੈ। ਥੱਲੇ ਬਾਰਡਰ ਵੀ ਤੁਹਾਨੂੰ ਕਾਫੀ ਪ੍ਰੀਟੀ ਜਿਹਾ ਮਿਲ ਜਾਂਦਾ ਹੈ। ਪੂਰੇ ਸੂਟ ਤੇ ਤੁਹਾਨੂੰ ਨਿੱਕੇ ਨਿੱਕੇ ਬੂਟਿਆਂ ਦਾ ਕੰਮ ਵੇਖਣ ਨੂੰ ਮਿਲੂਗਾ, ਉਹ ਵੀ ਸੀਕੁਐਂਸ ਵਰਕ ਦੇ ਨਾਲ। ਜੇ ਇਹਦੇ ਬਾਟਮ ਦੀ ਗੱਲ ਕਰਾਂ ਤਾਂ ਸੇਮ ਬਾਟਮ ਤੇ ਵੀ ਤੁਹਾਨੂੰ ਵਰਕ ਮਿਲੂਗਾ। ਆਹ ਦੇਖ ਸਕਦੇ ਹੋ ਤੁਸੀਂ ਬਾਟਮ ਇਹਦਾ, ਇਹ ਬਾਟਮ ਆਉਣ ਵਾਲਾ ਹੈ ਜਿਹੜਾ ਕਿ ਕਾਫੀ ਪ੍ਰੀਟੀ ਬਾਟਮ ਹੈ, ਸੇਮ ਵੈਲਵੇਟ ਦਾ ਹੀ ਰਹਿਣ ਵਾਲਾ ਹੈ। ਜੇ ਇਹਦਾ ਸ਼ਾਲ ਦਿਖਾਵਾਂ ਤੁਹਾਨੂੰ ਤਾਂ ਸੇਮ ਪਹਿਲੇ ਵਾਲਾ ਵਰਗਾ ਸ਼ਾਲ ਰਹੂਗਾ ਜੀ, ਪੂਰੇ ਸ਼ਾਲ ਤੇ ਤੁਹਾਨੂੰ ਵਰਕ ਮਿਲੂਗਾ। ਆਹ ਦੇਖੋ, ਪੂਰੇ ਸ਼ਾਲ ਤੇ ਵਰਕ ਆਉਣ ਵਾਲਾ ਹੈ, ਫੋਰ ਸਾਈਡ ਬਾਰਡਰ ਮਿਲ ਜਾਂਦਾ ਹੈ ਤੁਹਾਨੂੰ। ਨਾਲੇ ਇਹਦੇ ਵਿੱਚ ਤੁਹਾਨੂੰ ਨਿੱਕੇ ਨਿੱਕੇ ਬੂਟੀਆਂ ਦਾ ਕੰਮ ਦੇਖਣ ਨੂੰ ਮਿਲ ਜਾਂਦਾ ਹੈ। ਕਲਰ ਬਹੁਤ ਸੋਹਣਾ ਹੈ ਇਹਦਾ, ਇਹ ਕਲਰ ਸੱਚੀ ਮੈਨੂੰ ਬਹੁਤ ਹੀ ਜ਼ਿਆਦਾ ਪ੍ਰੀਟੀ ਲੱਗਿਆ। ਤਾਂ ਤੁਸੀਂ ਇਸ ਕਲਰ ਵਾਸਤੇ ਵੀ ਆਰਡਰ ਪਲੇਸ ਕਰਾ ਸਕਦੇ ਹੋ। ਛੇਤੀ ਕਰੋ, ਕੰਟੈਕਟ ਕਰੋ, ਆਰਡਰ ਪਲੇਸ ਕਰਾਓ ਆਪਣਾ, ਕਿਉਂਕਿ ਫਿਰ ਬਾਅਦ 'ਚ ਇਹ ਮੌਕਾ ਨਹੀਂ ਮਿਲਦਾ, ਕਿਉਂਕਿ ਆਪਣਾ ਲਿਮਿਟਿਡ ਸਟਾਕ ਹੈ, ਬਹੁਤ ਜ਼ਿਆਦਾ ਆਰਡਰ ਆ ਰਹੇ ਨੇ। ਵਿੰਟਰ ਸੀਜ਼ਨ ਦੇ ਵਿੱਚ ਇਸ ਤਰ੍ਹਾਂ ਦੇ ਕਲੈਕਸ਼ਨ ਸਭ ਤੋਂ ਜ਼ਿਆਦਾ ਵਿਕਦੇ ਤੇ ਸਭ ਤੋਂ ਜ਼ਿਆਦਾ ਆਰਡਰ ਆਉਂਦੇ ਆ। ਮੇਨਲੀ ਕਿਉਂ? ਕਿਉਂਕਿ ਆਪਣੇ ਕੋਲ ਇਸ ਤਰ੍ਹਾਂ ਦੇ ਕਲੈਕਸ਼ਨ ਦੇ ਵਿੱਚ ਤੁਹਾਨੂੰ ਸ਼ਾਲ ਮਿਲ ਰਿਹਾ ਹੈ, ਉਹ ਵੀ ਇਸ ਤਰ੍ਹਾਂ ਦਾ ਹੈਵੀ ਸ਼ਾਲ ਮਿਲ ਰਿਹਾ ਹੈ, ਤਾਂ ਕਰਕੇ ਆਰਡਰ ਵੱਧ ਜਾਂਦੇ ਆ। ਤਾਂ ਪਲੀਜ਼ ਛੇਤੀ ਕਰੋ, ਲੈ ਕੇ ਜਾਓ, ਫੈਕਟਰੀ ਦਾ ਕਲੈਕਸ਼ਨ ਮਿਲ ਰਿਹਾ, ਫਿਰ ਬਾਅਦ ਚ ਨਹੀਂ ਮਿਲੂਗਾ। ਜੇ ਇਸ ਤੋਂ ਇਲਾਵਾ ਤੁਹਾਨੂੰ ਕੁੜਤੀ ਕਲੈਕਸ਼ਨ ਲੈਣਾ ਹੋਵੇ ਤਾਂ ਆਪਣੇ ਕੋਲ ਕੁੜਤੀਆਂ ਦੇ ਕਲੈਕਸ਼ਨ ਵੀ ਅਵੇਲੇਬਲ ਨੇ। ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ, ਇਹ ਪੂਰਾ ਕੁੜਤੀ ਦਾ ਸੈਕਸ਼ਨ ਹੈ, ਕਿਉਂਕਿ ਆਪਣੇ ਸੂਟ ਮਟੀਰੀਅਲ ਦੇ ਸੈਕਸ਼ਨ ਵਿੱਚ ਬਹੁਤ ਜ਼ਿਆਦਾ ਰਸ਼ ਹੈਗਾ। ਆਜੋ ਮੈਂ ਤੁਹਾਨੂੰ ਦਿਖਾ ਦਿੰਨੀ ਆ, ਤੁਸੀਂ ਮੇਰੇ ਪਿੱਛੇ ਪਿੱਛੇ ਆ ਜਾਓ, ਤੁਹਾਨੂੰ ਆਪੇ ਪਤਾ ਲੱਗ ਜੂ। ਜਿਵੇਂ ਤੁਸੀਂ ਆਹ ਦੇਖੋ, ਇਹ ਆਪਣਾ ਪੂਰਾ ਸੂਟ ਮਟੀਰੀਅਲ ਦਾ ਕਾਊਂਟਰ ਰਹਿਣ ਵਾਲਾ ਹੈ। ਸੂਟ ਮਟੀਰੀਅਲ ਦੇ ਕਾਊਂਟਰ ਦੇ ਵਿੱਚ ਤੁਸੀਂ ਰਸ਼ ਚੈੱਕ ਕਰ ਸਕਦੇ ਹੋ।
ਫਸਟ ਕਾਊਂਟਰ ਤੁਸੀਂ ਆਹ ਦੇਖ ਰਹੇ ਹੋ, ਦੂਜੀ ਸਾਈਡ ਤੁਸੀਂ ਆਹ ਦੇਖ ਸਕਦੇ ਹੋ। ਦੋਵੇਂ ਸਾਈਡਾਂ ਤੁਹਾਨੂੰ ਕਲੈਕਸ਼ਨ ਦੇਖਣ ਨੂੰ ਮਿਲ ਰਹੇ ਨੇ, ਨਾਲ ਦੀ ਨਾਲ ਆਪਣੇ ਕਸਟਮਰ ਦੇਖਣ ਨੂੰ ਮਿਲ ਜਾਂਦੇ ਨੇ। ਸਟਾਕ ਆਪਣੇ ਕੋਲ ਬਥੇਰਾ, ਸਟਾਕ ਦੀ ਕੋਈ ਟੈਨਸ਼ਨ ਨਹੀਂ ਹੈਗੀ। ਤੁਸੀਂ ਇਸ ਪਾਸੇ ਵੀ ਦੇਖ ਸਕਦੇ ਹੋ, ਇਹ ਵੀ ਆਪਣਾ ਸੂਟ ਮਟੀਰੀਅਲ ਦਾ ਹੀ ਕਾਊਂਟਰ ਹੈ, ਜਿੱਥੇ ਆਪਣੇ ਕੋਲ ਹੋਰ ਵੀ ਬਹੁਤ ਸਾਰੇ ਕਲੈਕਸ਼ਨ ਹੈ, ਕਿਉਂਕਿ ਅੱਗੇ ਬਹੁਤ ਸਾਰੇ ਫੈਸਟੀਵਲ ਨੇ, ਹਰ ਇੱਕ ਰਿਲੀਜਨ ਦੇ ਫੈਸਟੀਵਲ ਆਉਣ ਵਾਲੇ ਨੇ, ਤਾਂ ਕਰਕੇ ਆਪਾਂ ਫੁੱਲ ਤਿਆਰੀ ਕਰ ਰੱਖੀ ਹੈ। ਆਪਣੇ ਤਾਂ ਤਿਆਰੀ ਖਿੱਚ ਲਈ, ਜੇ ਤੁਸੀਂ ਵੀ ਕਰਨੀ ਹੈ ਤਿਆਰੀ ਤਾਂ ਤੁਸੀਂ ਵੀ ਪਰਚੇਸ ਕਰ ਲਓ, ਕਿਉਂਕਿ ਤੁਹਾਨੂੰ ਇੱਥੇ ਇਸ ਤਰ੍ਹਾਂ ਦੇ ਆਰਟੀਕਲਸ ਵੀ ਵੇਖਣ ਨੂੰ ਮਿਲ ਜਾਂਦੇ ਨੇ, ਜਿਵੇਂ ਤੁਸੀਂ ਆਹ ਚੈੱਕ ਕਰ ਸਕਦੇ ਹੋ। ਇਹ ਪੂਰੇ ਰੈਡੀਮੇਡ ਆਰਟੀਕਲਸ ਆਣਗੇ, ਜਿਵੇਂ ਕਿ ਪਾਕਿਸਤਾਨੀ ਸੂਟ ਦਾ ਕਲੈਕਸ਼ਨ ਮਿਲਣ ਵਾਲਾ ਹੈ, ਬਹੁਤ ਪਿਆਰੇ ਨੇ। ਵੈਲਵੇਟ ਦੀ ਕੁੜਤੀ ਵੀ ਤੁਹਾਨੂੰ ਰੈਡੀਮੇਡ ਮਿਲ ਜਾਂਦੀ, ਤੁਸੀਂ ਉਹ ਵੀ ਪਰਚੇਸ ਕਰ ਸਕਦੇ ਹੋ। ਤਾਂ ਫਿਰ ਚੱਲਦੇ ਹਾਂ ਆਪਾਂ ਆਪਣੇ ਕਾਊਂਟਰ ਵੱਲ। ਬਾਕੀ ਤੁਹਾਨੂੰ ਪਰਚੇਸਿੰਗ ਕਰਨੀ ਹੈ ਘਰੇ ਬੈਠੇ ਤਾਂ ਤੁਸੀਂ ਵੀਡੀਓ ਕਾਲ ਰਾਹੀਂ ਆਨਲਾਈਨ ਪਰਚੇਸਿੰਗ ਕਰ ਸਕਦੇ ਹੋ, ਕਿਉਂਕਿ ਤੁਹਾਨੂੰ ਆਪਣੇ ਕੋਲੋਂ ਵੀਡੀਓ ਕਾਲ ਦੀ ਫੈਸਿਲਿਟੀ ਮਿਲ ਜਾਂਦੀ ਹੈ। Ajmera Fashion ਤੁਹਾਨੂੰ ਦੇ ਰਿਹਾ ਹੈ, ਤਾਂ ਕੰਟੈਕਟ ਕਰਨਾ ਨਾ ਭੁੱਲਿਓ। ਨੰਬਰ ਮੈਂਸ਼ਨ ਕੀਤਾ ਹੋਇਆ ਸਕਰੀਨ ਤੇ, ਛੇਤੀ Call ਕਰਿਓ। ਵਰਲਡ ਵਾਈਡ ਸ਼ਿਪਿੰਗ ਮਿਲ ਰਹੀ ਹੈ, ਤੁਸੀਂ ਫੋਰਨ ਕੰਟਰੀ ਤੋਂ ਵੀ ਆਰਡਰ ਪਲੇਸ ਕਰਾ ਸਕਦੇ ਹੋ। ਨਾਲੇ ਲੈਂਗੁਏਜ ਦੀ ਕੋਈ ਟੈਨਸ਼ਨ ਨਹੀਂ ਆਊਗੀ, ਕਿਉਂਕਿ ਆਪਣੇ ਇੱਥੇ ਹਰ ਇੱਕ ਲੈਂਗੁਏਜ ਦੇ ਸੇਲਸ ਟੀਮ ਮੈਂਬਰ ਅਵੇਲੇਬਲ ਨੇ, ਜਿਹੜੇ ਕਿ ਤੁਹਾਨੂੰ ਲੈਂਗੁਏਜ ਵਾਸਤੇ ਪਰੇਸ਼ਾਨ ਨਹੀਂ ਹੋਣ ਦਿੰਦੇ, ਉਹ ਤੁਹਾਨੂੰ ਸਾਰੀਆਂ ਚੀਜ਼ਾਂ ਦੱਸ ਦੇਣਗੇ। ਤਾਂ ਹੁਣ ਕਰਨਾ ਕੀ ਹੈ? ਜੇ ਵਿਜ਼ਿਟ ਕਰਨਾ ਹੈ, ਚਲੋ ਕੋਈ ਗੱਲ ਨਹੀਂ, ਮੈਂ ਸਮਝ ਗਈ ਤੁਹਾਨੂੰ ਵਿਜ਼ਿਟ ਕਰਨਾ ਹੈ। ਤਾਂ ਵਿਜ਼ਿਟ ਕਰਨ ਵਾਸਤੇ ਤੁਹਾਨੂੰ ਆਉਣਾ ਹੈ ਜੀ Ajmera Fashion Surat, ਦਾ ਕੰਪਲੀਟ ਐਡਰੈਸ ਮਿਲ ਜੂਗਾ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ। ਤੇ ਇਹਨਾਂ ਸੂਟਾਂ ਵਾਸਤੇ ਆਰਡਰ ਲਵਾਉਣ ਵਾਸਤੇ ਪਲੀਜ਼ ਕੰਟੈਕਟ ਕਰਨਾ ਨਾ ਭੁੱਲਿਓ। ਛੇਤੀ ਆਰਡਰ ਲਵਾ ਲਿਓ, ਬਾਅਦ 'ਚ ਨਹੀਂ ਮਿਲੂਗਾ ਕਲੈਕਸ਼ਨ। ਨਜ਼ਰ ਦਾ ਰਸ਼ ਦੇਖ ਕੇ ਤੁਹਾਨੂੰ ਆਪੇ ਪਤਾ ਲੱਗ ਗਿਆ ਹੋਣਾ ਕਿ ਕਿੰਨੇ ਸਾਰੇ ਲੋਕੀ ਪਰਚੇਸਿੰਗ ਕਰਨ ਵਾਸਤੇ ਇੱਥੇ ਪਹੁੰਚ ਚੁੱਕੇ ਨੇ। ਹਰ ਇੱਕ ਕਲੈਕਸ਼ਨ ਬਹੁਤ ਛੇਤੀ ਸੋਲਡ ਆਊਟ ਹੋ ਰਿਹਾ ਹੈ। ਸਮਾਂ ਬਿਲਕੁਲ ਵੀ ਨਹੀਂ ਹੈਗਾ, ਨਾ ਮੇਰੇ ਕੋਲ ਨਾ ਤੁਹਾਡੇ ਕੋਲ, ਕਿਉਂਕਿ ਮੈਨੂੰ ਤੁਹਾਨੂੰ ਹੋਰ ਵੀ ਬਹੁਤ ਸਾਰੇ ਕਲੈਕਸ਼ਨ ਦਿਖਾਣੇ ਹੈ ਤੇ ਤੁਹਾਡੇ ਕੋਲ ਵੀ ਨਹੀਂ ਹੈ, ਕਿ ਜਦੋਂ ਸਮਾਂ ਲੰਘ ਜਾਂਦਾ ਨਾ, ਫਿਰ ਕਲੈਕਸ਼ਨ ਦੂਜਾ ਹੀ ਮਿਲਦਾ ਤੇ ਉਹ ਕਲੈਕਸ਼ਨ ਹੋ ਸਕਦਾ ਹੈ ਤੁਹਾਡੇ ਕੰਮ ਵੀ ਨਾ ਆਵੇ, ਜਾਂ ਫਿਰ ਉਹ ਸਮਰ ਵਾਲਾ ਕਲੈਕਸ਼ਨ ਤੁਹਾਨੂੰ ਮਿਲਣ ਲੱਗੇ, ਜਾਂ ਫਿਰ ਹੋ ਸਕਦਾ ਹੈ ਈਦ ਵਾਲਾ ਕਲੈਕਸ਼ਨ ਤੁਸੀਂ ਦੇਖ ਰਹੇ ਹੋ। ਤਾਂ ਇਹ ਨਹੀਂ ਕਰਨਾ, ਪਰਚੇਸਿੰਗ ਕਰ ਲੈਣੀ, ਕਿਉਂਕਿ ਨੈਕਸਟ ਮੰਥ ਤੋਂ ਆਪਣਾ ਈਦ ਦਾ ਵੀ ਕਲੈਕਸ਼ਨ ਸਟਾਰਟ ਹੋ ਜਾਊਗਾ ਤੇ ਆਪਣਾ ਲੋਹੜੀ ਦਾ ਕਲੈਕਸ਼ਨ ਚੱਲੀ ਜਾ ਰਿਹਾ ਹੈ। ਤਾਂ please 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 order place ਕਰਾ ਲਿਓ। ਮਿਲਾਂਗੇ ਤੁਹਾਨੂੰ ਨਵੀਂ ਵੀਡੀਓ ਦੇ ਵਿੱਚ ਫਿਰ ਨਵੇਂ ਆਰਟੀਕਲਸ ਦੇ ਨਾਲ। ਧਿਆਨ ਰੱਖਿਓ ਆਪਣਾ। ਵੀਡੀਓ ਚੰਗੀ ਲੱਗੀ ਵੀ ਲਾਈਕ ਸ਼ੇਅਰ ਕਰ ਲਿਓ। ਜੇਕਰ ਤੁਸੀਂ ਨਵੇਂ ਹੋ ਸਾਡੇ YouTube channel ਤੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਬਾਕੀ ਮੈਨੂੰ ਬਹੁਤ ਸੋਹਣਾ ਲੱਗ ਰਿਹਾ ਇਹਨੂੰ ਪਾ ਕੇ, ਸੱਚੀ ਮੈਂ ਸੋਚ ਰਹੀ ਹਾਂ ਕਿ ਮੈਂ ਲੈ ਕੇ ਜਾਵਾਂ। ਜੇ ਮੈਨੂੰ ਸਿੰਗਲ ਮਿਲਦਾ ਨਾ, ਮੈਂ ਪੱਕਾ ਲੈ ਕੇ ਜਾਂਦੀ, ਬਟ ਕੋਈ ਨਹੀਂ, ਤੁਹਾਨੂੰ ਮਿਲਦਾ ਤੁਸੀਂ ਲੈ ਲਓ, ਮੈਂ ਤੁਹਾਡੇ ਕੋਲੋਂ ਪਰਚੇਸ ਕਰ ਲਾਂਗੀ। ਤਾਂ ਬਾਏ।